ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਖਾਲਸਾ ਰਾਜ ਦੇ ਉਹ ਯੋਧੇ ਦੀ ਜਿਸ ਦੀ ਤਲਵਾਰ ਹਵਾ ਨਾਲ ਗੱਲਾਂ ਕਰਦੀ ਸੀ। ਉਸ ਨਾਲ ਲੜਦਾ ਵੈਰੀ ਅੱਖ ਵੀ ਝਪਕ ਲੈਂਦਾ ਸੀ ਤੇ ਅੱਖ ਖੁੱਲਣ ਤੋਂ ਪਹਿਲਾਂ ਵੈਰੀ ਦਾ ਸਿਰ ਧੜ ਨਾਲੋਂ ਲਾਹ ਕੇ ਧਰਤੀ ਤੇ ਡਿੱਗਿਆ ਹੁੰਦਾ ਸੀਗਾ ਤੇ ਸਾਰੀ ਉਮਰ ਉਹਨਾਂ ਨੇ ਜੰਗ ਦੇ ਮੈਦਾਨ ਦੇ ਵਿੱਚ ਹੀ ਕੱਢ ਦਿੱਤੀ। ਕਹਿੰਦੇ ਜੰਗ ਦੇ ਮੈਦਾਨ ਦੇ ਵਿੱਚ ਜਾਣ ਵੇਲੇ ਸਾਰਿਆਂ ਤੋਂ ਮੂਹਰਲਿਆਂ ਦੇ ਵਿੱਚ ਹੁੰਦੇ ਸੀਗੇ ਤੇ ਜਦੋਂ ਵਾਪਸ ਆਉਣਾ ਹੁੰਦਾ ਸੀਗਾ, ਖੂਨ ਦੇ ਨਾਲ ਲੱਥਪੱਥ ਹੋਏ ਸਭ ਤੋਂ ਅਖੀਰਲਿਆਂ ਦੇ ਵਿੱਚ ਆਉਂਦੇ ਸੀਗੇ। ਕਹਿੰਦੇ ਇੱਕ ਜੰਗ ਦੇ ਜ਼ਖਮ ਜਿਹੜੇ ਸੀਗੇ ਅਜੇ ਭਰੇ ਨਹੀਂ ਸੀਗੇ ਹੁੰਦੇ ਤੇ ਦੂਸਰੀ ਜੰਗ ਲਈ ਤਿਆਰ ਹੋ ਜਾਂਦੇ ਸੀਗੇ। ਸਾਡੇ ਜੇ ਕੰਡਾ ਵੀ ਵੱਜੇ ਤੇ ਅਸੀਂ ਆਪਣੇ ਸਾਰੇ ਕੰਮ ਛੱਡ ਕੇ ਬੈਠ ਜਾਂਦੇ ਹਾਂ। ਉਹਨਾਂ ਦੇ ਸਰੀਰ ਦੇ ਉੱਤੇ ਕਹਿੰਦੇ ਕਿ ਚਾਰ ਇੰਚ ਦੀ ਵੀ ਜਗ੍ਹਾ ਨਹੀਂ ਸੀਗੀ ਜਿੱਥੇ ਤਲਵਾਰ ਨੇਜੇ ਦੇ ਜ਼ਖਮਾਂ ਦੇ ਨਿਸ਼ਾਨ ਨਾ ਹੋਣ। ਸਿੱਖ ਰਾਜ ਦਾ ਇਹ ਯੋਧਾ ਜਿਸ ਦਾ ਨਾਂ ਸੀ Sardar nidhan singh panj hatha. Sardar Nidhan Singh ਦੇ ਨਾਮ ਦੇ ਨਾਲ ਪੰਜ ਹੱਥਾ ਕਿਵੇਂ ਜੁੜਿਆ? ਜਦੋਂ ਰਣਜੀਤ ਸਿੰਘ ਲਾਹੌਰ ਦਾ ਕਿਲ੍ਹਾ ਜਿੱਤ ਕੇ ਮਹਾਰਾਜਾ ਬਣੇ ਸੀ, ਉਸ ਟਾਈਮ ਪਿਤਾ ਰਾਮ ਸਿੰਘ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਸੀ। ਉਹਨਾਂ ਨੇ ਭਰੀ ਜਵਾਨੀ ਦੇ ਵਿੱਚ ਆਪਣੇ ਬੇਟੇ Sardar nidhan Singh ਨੂੰ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਵਿੱਚ ਭਰਤੀ ਕਰਾਇਆ। ਅਕਾਲੀ ਫੂਲਾ ਸਿੰਘ ਆਪਣੀਆਂ ਫੌਜਾਂ ਨਾਲ ਜੰਗ ਦੇ ਮੈਦਾਨ ਦੇ ਵਿੱਚ ਜੰਗ ਕਰ ਰਹੇ ਸੀ। ਕਹਿੰਦੇ ਅਫਗਾਨਾਂ ਦੀ ਫੌਜ ਜ਼ਿਆਦਾ ਹੋਣ ਕਰਕੇ ਇੱਥੇ ਸਿੰਘਾਂ ਦਾ ਨੁਕਸਾਨ ਵੀ ਬਹੁਤ ਜ਼ਿਆਦਾ ਹੋਇਆ ਸੀਗਾ। ਫਿਰ ਮਹਾਰਾਜਾ ਰਣਜੀਤ ਸਿੰਘ ਜੀ ਨੇ ਸਿੰਘਾਂ ਨੂੰ ਕਿਹਾ, ਤੁਸੀਂ ਜਾਓ, ਅਕਾਲੀ ਫੂਲਾ ਸਿੰਘ ਜੀ ਦਾ ਸਾਥ ਦਿਓ। ਫਿਰ ਨਿਧਾਨ ਸਿੰਘ ਹਰੀ ਤੂਫਾਨ ਵਾਂਗ ਜੰਗ ਦੇ ਮੈਦਾਨ ਵਿੱਚ ਜਾਂਦੇ ਨੇ ਤੇ ਅਫਗਾਨੀ ਫੌਜਾਂ ਦੇ ਉੱਤੇ ਜਿੱਦਾਂ ਬਿਜਲੀ ਟੁੱਟਦੀ ਏ, ਇਸ ਤਰ੍ਹਾਂ ਇਹ ਟੁੱਟਦੇ ਨੇ। ਅਫਗਾਨੀ ਫੌਜਾਂ ਦੇ ਪੈਰਾਂ ਦੇ ਥੱਲਿਓਂ ਜ਼ਮੀਨ ਨਿਕਲ ਜਾਂਦੀ ਹੈ। ਕਈ ਅਫਗਾਨੀ ਫੌਜਾਂ Sardar nidhan Singh ਨੂੰ ਦੇਖ ਕੇ ਭੱਜ ਵੀ ਜਾਂਦੀਆਂ ਨੇ। ਨਿਧਾਨ ਸਿੰਘ ਵੱਢ ਰਹੇ ਸੀ ਆਪਣੀ ਤਲਵਾਰ ਦੇ ਨਾਲ ਵੈਰੀਆਂ ਦੇ ਸਿਰ ਤੇ ਉਧਰੋਂ ਇੱਕ ਗੋਲੀ ਆਉਂਦੀ ਹੈ ਜੋ ਨ- Sardar nidhan Singh ਦੇ ਘੋੜੇ ਨੂੰ ਲੱਗਦੀ ਹੈ ਤੇ ਘੋੜਾ ਜ਼ਮੀਨ ਤੇ ਡਿੱਗ ਜਾਂਦਾ ਹੈ ਤੇ ਸ਼ਹੀਦ ਹੋ ਜਾਂਦਾ ਹੈ। Sardar nidhan Singh ਵੀ ਧਰਤੀ ਦੇ ਉੱਪਰ ਡਿੱਗ ਪੈਂਦੇ ਨੇ ਤੇ ਪੰਜ ਗਾਜੀ ਪਠਾਨ ਮੌਕਾ ਵੇਖ ਕੇ Sardar nidhan Singh ਨੂੰ ਘੇਰਾ ਪਾ ਲੈਂਦੇ ਨੇ। ਕਹਿੰਦੇ ਕਿ ਇਕੱਲੇ ਦੀ ਕਿਸੇ ਦੀ ਹਿੰਮਤ ਨਹੀਂ ਸੀਗੀ ਹੋ ਰਹੀ ਕਿ Sardar nidhan Singh ਦੇ ਲਾਗੇ ਜਾਇਆ ਜਾਵੇ। ਇਸ ਕਰਕੇ ਮੌਕਾ ਦੇਖ ਕੇ ਪੰਜ ਗਾਜੀ ਪਠਾਨ, ਕਹਿੰਦੇ ਉਹ ਜਿਹੜੇ ਪੰਜ ਗਾਜੀ ਪਠਾਨ ਸੀਗੇ ਉਹ ਵੀ ਸੱਤ ਫੁੱਟ ਤੋਂ ਉੱਚੇ ਸੀਗੇ ਤੇ ਹਾਥੀਆਂ ਜਿੰਨੀ ਜਾਨ ਸੀਗੀ ਉਹਨਾਂ ਦੇ ਵਿੱਚ।
ਉਧਰੋਂ ਇੱਕ ਸਾਈਡ ਤੇ ਮਹਾਰਾਜਾ ਰਣਜੀਤ ਸਿੰਘ ਆਪਣੀ ਫੌਜ ਦੇ ਨਾਲ ਉਹ ਵੀ ਜੰਗ ਦੇ ਵਿੱਚ ਸੀਗੇ। ਉਹਨਾਂ ਦੀ ਨਿਗਾਹ ਪੈਂਦੀ ਹੈ Sardar nidhan Singh ਜੀ ਹਰਾਂ ਦੇ ਉੱਤੇ। ਕਹਿੰਦੇ Sardar nidhan Singh ਜੀ ਹਰਾਂ ਨੇ ਪੰਜ ਗਾਜੀ ਪਠਾਨਾਂ ਨੂੰ ਸਿਰਫ ਪੰਜ ਮਿੰਟ ਤੋਂ ਪਹਿਲਾਂ ਉਹਨਾਂ ਦੇ ਸਿਰ ਲਾਹ ਕੇ ਧਰਤੀ ਦੇ ਉੱਤੇ ਸੁੱਟ ਤੇ ਤੇ ਉਹਨਾਂ ਦੀਆਂ ਜਿਹੜੀਆਂ ਤਲਵਾਰਾਂ ਸੀਗੀਆਂ ਉਹ ਲਿਆ ਕੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਪੈਰਾਂ ਦੇ ਵਿੱਚ ਰੱਖ ਦਿੱਤੀਆਂ। ਮਹਾਰਾਜਾ ਰਣਜੀਤ ਸਿੰਘ ਜੀ ਨੇ Sardar nidhan Singh ਜੀ ਨੂੰ ਬਾਹਾਂ 'ਚ ਲਿਆ, ਘੁੱਟ ਕੇ ਜੱਫੀ ਪਾਈ। Sardar nidhan Singh ਜੀ ਹਰਾਂ ਨੂੰ ਕਿਹਾ ਕਿ ਇਹ ਜੋ ਕੰਮ ਤੂੰ ਕੀਤਾ ਇਹ ਦੋਵਾਂ ਹੱਥਾਂ ਦਾ ਨਹੀਂ ਸੀਗਾ, ਇਹ ਤੇ ਪੰਜਾਂ ਹੱਥਾਂ ਦਾ ਸੀਗਾ। ਅੱਜ ਤੋਂ ਤੂੰ ਸਾਡਾ ਪੰਜ ਹੱਥਾ ਜਰਨੈਲ। ਫਿਰ ਪੰਜ ਹੱਥਾ ਸਰਦਾਰ ਦੇ ਨਾਮ ਨਾਲ ਜਾਣਿਆ ਜਾਣ ਲੱਗਾ Sardar nidhan Singh panj hatha। Khalsa ਰਾਜ ਦੇ ਇਹ ਉਹ ਹੀਰੇ ਨੇ ਜਿਨ੍ਹਾਂ ਦੀ ਬਦੌਲਤ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਬਹੁਤ ਦੂਰ ਦੂਰ ਤੱਕ ਫੈਲਿਆ ਹੋਇਆ ਸੀ। ਇਹ ਸਾਡੇ ਉਹ ਹੀਰੋ ਨੇ ਜਿਨ੍ਹਾਂ ਨੂੰ ਯਾਦ ਰੱਖਣਾ ਬਹੁਤ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀਆਂ ਜ਼ਰੂਰੀ ਕੁਝ ਬੇਨਤੀਆਂ ਨੇ ਸਾਰੇ ਮਾਂ ਪਿਓ ਨੂੰ ਜਿਨ੍ਹਾਂ ਦੇ ਬੱਚੇ ਸਕੂਲ ਦੇ ਵਿੱਚ ਪੜ੍ਹਦੇ ਨੇ। ਸਕੂਲ ਦੇ ਵਿੱਚ ਚਾਹੇ ਉਹ ਹਿੰਦੀ ਬੋਲਦੇ ਨੇ, ਚਾਹੇ ਉਹ ਅੰਗਰੇਜ਼ੀ ਬੋਲਦੇ ਨੇ, ਪਲੀਜ਼ ਤੁਸੀਂ ਘਰ ਦੇ ਵਿੱਚ ਕਿਰਪਾ ਕਰਕੇ ਇਹਨਾਂ ਦੇ ਨਾਲ ਪੰਜਾਬੀ ਹੀ ਬੋਲੋ, ਪੰਜਾਬੀ ਬੋਲੋ। ਆਪਣੇ ਸਿੱਖ ਇਤਿਹਾਸ ਦੀਆਂ ਕਿਤਾਬਾਂ ਲਿਆ ਕੇ ਘਰ ਦੇ ਵਿੱਚ ਰੱਖੋ, ਇਹਨਾਂ ਨੂੰ ਆਪਣੇ ਸਿੱਖ ਇਤਿਹਾਸ ਬਾਰੇ ਦੱਸੋ, ਸਾਡਾ ਸਿੱਖ ਇਤਿਹਾਸ ਕਿੱਡਾ ਵੱਡਾ ਸੀਗਾ। ਅਕਾਲੀ ਫੂਲਾ ਸਿੰਘ ਜੀ ਕੌਣ ਸੀਗੇ, ਹਰੀ ਸਿੰਘ ਨਲੂਆ ਜੀ ਕੌਣ ਸੀਗੇ, ਭਾਈ ਮਣੀ, ਭਾਈ ਤਾਰੂ ਸਿੰਘ ਕੌਣ ਸੀਗੇ, ਇਹਨਾਂ ਨੂੰ ਦੱਸੋ। ਜਦੋਂ ਸਿੱਖ ਇਤਿਹਾਸ ਦੀ ਪਹਿਲੀ ਜੰਗ ਹੋਈ ਸੀਗੀ ਉਹ ਕਿੱਥੇ ਹੋਈ ਸੀਗੀ? ਸਿੱਖ ਇਤਿਹਾਸ ਦੀ ਜਦੋਂ ਪਹਿਲੀ ਜੰਗ ਹੋਈ ਸੀਗੀ ਉਹ ਅੰਮ੍ਰਿਤਸਰ, ਜਿੱਥੇ ਖਾਲਸਾ ਕਾਲਜ ਆ, ਖਾਲਸਾ ਕਾਲਜ ਤੋਂ ਪਿਪਲੀ ਸਾਹਿਬ ਗੁਰਦੁਆਰੇ ਤੱਕ ਕਹਿੰਦੇ ਇਸ ਮੈਦਾਨ ਦੇ ਵਿੱਚ ਹੋਈ ਸੀਗੀ। ਪਲੀਜ਼ ਮੇਰੀ ਬੇਨਤੀ ਆ ਸਾਰੇ ਜਿੰਨੇ ਵੀ ਮਾਪੇ ਆ, ਬੱਚਿਆਂ ਨੂੰ ਘਰ ਦੇ ਵਿੱਚ ਆਪ ਸਿੱਖ ਇਤਿਹਾਸ ਦੀਆਂ ਕਿਤਾਬਾਂ ਪੜ੍ਹੋ। ਆਪ ਪੜ੍ਹੋਗੇ ਫਿਰ ਹੀ ਤੁਸੀਂ ਬੱਚਿਆਂ ਨੂੰ ਦੱਸੋਗੇ। ਮੇਰੀਆਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਕਰਨੀਆਂ ਮੇਰੇ ਕੋਲ ਕੋਈ ਗਲਤੀ ਹੋ ਗਈ ਹੋਵੇ ਬੱਚਾ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।